ਜੀ ਵਿਖੇ ਆ ਕੇ ਤਲਾਸ਼ੀ ਕੀਤੀ ਗਈ, ਜੋ ਵੇਖਿਆ ਗਿਆ ਬਹੁਤ ਹੀ ਨਿੰਦਣਯੋਗ, ਜਿੱਥੇ ਦੋ ਭਾਗ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਰਥ ਪੋਥੀ ਭਾਗ ਚੌਥਾ, ਜੋ ਕਿ ਜਿੱਥੇ ਇੱਕ ਕਬਾੜ ਦਾ ਸਮਾਨ ਪਿਆ ਹੋਇਆ ਸੀ, ਉੱਥੇ ਉਹ ਅਲਮਾਰੀ ਰੱਖੀਆਂ ਹੋਈਆਂ ਸੀ, ਜੋ ਕਿ ਬਹੁਤ ਹੀ ਨਿੰਦਣਯੋਗ ਘਟਨਾ ਸੀ। ਇਹ ਇਹ ਅਜੇ ਵੀ ਜਿਹੜਾ ਇਹ ਸੁਖਦੇਵ ਦਾਸ ਆ, ਇਹ ਆਪਦੀਆਂ ਗਲਤੀਆਂ ਨਹੀਂ ਮੰਨ ਰਿਹਾ ਅਜੇ ਅਜੇ ਵੀ ਟਾਲ ਮਟੋਲ ਕਰ ਰਿਹਾ ਹੈ।
ਇਹ ਸੁਖਦੇਵ ਦਾਸ ਕਹਿੰਦਾ ਹੈ ਕਿ ਇੱਧਰ ਨਾ ਜਾਓ, ਇੱਧਰ ਤਾਂ ਕੂੜਾ ਪਿਆ, ਤੁਸੀਂ ਜਿਹੜੀਆਂ ਸੈਂਚੀਆਂ ਲਈਆਂ ਉਹ ਇੱਧਰਲੇ ਪਾਸੇ।
ਬਿਲਕੁਲ, ਜਿੱਥੇ ਇਹਦੇ ਕੂੜੇ ਪਏ ਆ, ਗੰਡੇ ਪਏ ਨੇ, ਅੰਦਰ ਸਮਾਨ ਪਿਆ ਹੈ, ਕਮਰਾ ਕਮਰੇ ਵਿੱਚ ਕੂੜਾ ਕੂੜਾ ਕਮਰਾ ਹੀ ਹਾਲ ਉਹ ਉੱਥੇ ਉੱਥੋਂ ਸੈਂਚੀਆਂ ਬਣੀਆਂ ਦੋ ਭਾਗ, ਭਾਗ ਪਹਿਲਾ, ਭਾਗ ਭਾਗ ਦੂਜਾ, ਸ਼ਬਦਾਰਥ ਪੋਥੀ, ਗੁਟਕਾ ਸਾਹਿਬ, ਹੋਰ ਗੁਰਬਾਣੀ ਦੀਆਂ ਪੋਥੀਆਂ ਨਾਲ ਮਿਲੀਆਂ, ਬਰਾਮਦ ਹੋਈਆਂ।
ਤੇ ਉੱਥੋਂ ਸੈਂਚੀਆਂ ਇਹ ਵੀਡੀਓ ਦਿਖਾਇਓ, ਅ, ਦਿਓ ਮਾੜੀ। ਹਾਂ,
ਅੱਜ ਜਥੇਦਾਰ ਮੁਕੇਸ਼ ਸਿੰਘ ਜੀ ਕੌਣੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪਰ ਬਿਲਕੁਲ ਮਿਲੀਆਂ।
ਆ ਆ ਜਿੱਥੇ ਕੂੜਾ ਆਂਦਾ ਆ ਮਿਲੀਆਂ, ਆ ਜਿੱਥੇ ਕੂੜਾ ਆਂਦਾ ਉਹਦੇ ਵਿੱਚੋਂ ਆ ਚੀਜ਼ਾਂ ਮਿਲੀਆਂ ਜੀ, ਵੇਖ ਲਓ। ਹਜੇ ਕਹਿੰਦਾ ਕਿ ਉਧਰ ਕੂੜਾ ਪਿਆ,
ਅੱਜ ਜਥੇਦਾਰ ਨਵਤੇਜ ਸਿੰਘ ਜੀ ਕੌਣੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪਿੰਡ ਕੌਣੀ ਦੀ ਸਾਧ ਸੰਗਤ ਦੀ ਹਾਜ਼ਰੀ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਪਾਵਨ ਸਰੂਪ ਇੱਥੇ ਬਿਰਾਜਮਾਨ ਸਨ, ਉਹਨਾਂ ਨੂੰ ਬੜੇ ਸਤਿਕਾਰ ਸਹਿਤ ਨਾਲ ਦੇ ਗੁਰਦੁਆਰਾ ਸਾਹਿਬ ਵਿਖੇ ਬਿਰਾਜਮਾਨ ਕੀਤਾ ਗਿਆ ਹੈ। ਜੋ ਪੋਥੀਆਂ ਮਿਲੀਆਂ ਹੈ ਇੱਕ ਕਮਰੇ ਵਿੱਚੋਂ, ਉਹ ਵੀ ਉਹ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਬਿਰਾਜਮਾਨ ਕੀਤੀਆਂ ਗਈਆਂ ਹਨ। ਇਸ ਦਾ ਜੋ ਵੀ ਕੇਸ ਬਣਦਾ ਹੈ, ਉਹ ਉਹਦਾ ਮਾਮਲਾ ਸਾਰਾ ਪੜਤਾਲ ਕਰਕੇ ਸਾਰਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜਿਆ ਜਾਵੇਗਾ। ਜੋ ਵੀ ਸ੍ਰੀ ਅਕਾਲ ਤਖਤ ਫੈਸਲਾ ਕਰੇਗਾ, ਉਹ ਇਸ ਨੂੰ ਮੰਨਣਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ।
ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੀ ਜਿਹੜੇ ਉਹ ਲੈ ਲਏ ਵਾਪਸ ਕਮੇਟੀ ਨੇ?
ਗੁਰੂ ਗ੍ਰੰਥ ਸਾਹਿਬ ਸਰੂਪ ਜਿਹੜਾ ਕੱਲ੍ਹ ਲੈ ਗਏ ਸੀ ਇਹ ਮੁਕਤਸਰ ਸਾਹਿਬ ਵਿਖੇ, ਉਹ ਸ੍ਰੀ ਮੁਕਤਸਰ ਸਾਹਿਬ ਵਿਖੇ ਗੁਰਦੁਆਰਾ ਤਰਨਤਾਰਨ ਸਾਹਿਬ ਬਠਿੰਡਾ ਰੋਡ ਵਿਖੇ ਸ਼ੋਭਿਤ ਹੈ। ਜੋ ਅੱਜ ਡੇਰੇ ਵਿੱਚੋਂ ਪਾਵਨ ਸਰੂਪ ਸੀ, ਉਹ ਉਹਨੂੰ ਬੜੀ ਸ਼ਰਧਾ ਸਤਿਕਾਰ ਸਾਹਿਬ ਪਿੰਡ ਸੰਗਤ ਦੀ ਹਾਜ਼ਰੀ ਵਿੱਚ ਨਾਲ ਦੇ ਗੁਰਦੁਆਰਾ ਸਾਹਿਬ ਵਿਖੇ ਬਿਰਾਜਮਾਨ ਕਰਤਾ ਗਿਆ ਹੈ।
ਕਮੇਟੀ ਵੱਲੋਂ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਇਸ ਸਬੰਧ ਦੇ ਵਿੱਚ?
ਕਿਉਂਕਿ ਧਾਰਮਿਕ ਭਾਵਨਾ ਭੜਕੀਆਂ, ਉਹਦੇ ਸੰਬੰਧੀ ਪੁਲਿਸ ਕਾਰਵਾਈ ਕੋਈ।
ਪੁਲਿਸ ਪੁਲਿਸ ਨੂੰ ਪੁਲਿਸ ਨੂੰ ਸਾਰੀ ਇਹਦੇ ਵਿੱਚ ਰਿਪੋਰਟ ਦਿੱਤੀ ਆ, ਪਰ ਇਹ ਜਿਹੜਾ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦਾ, ਇਹ ਸਾਰਾ ਹੀ ਮਾਮਲਾ ਸ੍ਰੀ ਅਕਾਲ ਤਖਤ ਤੇ ਪਹੁੰਚਣਾ।
ਠੀਕ ਹੂੰ।